ਮੈਂ ਸਾਬਕਾ ਸਰਪੰਚ ਪਰਮਜੀਤ ਰੋਖੇ ਬੇਟਾ ਸੀ तकरीबन 3 ਸਾਲ ਹੋ ਗਏ ਗਏ ਨੂੰ ਆਸਟ੍ਰੇਲੀਆ ਦੇ ਵਿੱਚ ਸਾਡੀ ਜਿਹੜੀ ਲੜਕੀ ਆ ਉਹਨੂੰ तकरीबन 9 9.5 ਸਾਲ ਹੋ ਗਏ ਗਏ ਨੂੰ ਮੈਰਿਜ ਹੋਈ ਸੀ ਦੀ ਆਸਟ੍ਰੇਲੀਆ ਦੇ ਵਿੱਚ ਇਹ ਉਹ ਤੇ ਟ੍ਰੈਕਿੰਗ ਦਾ ਕੰਮ ਕਰਦਾ ਸੀ ਤੇ ਵਾਪਸੀ ਤੇ ਆ ਰਿਆ ਸੀ ਟੋਟਲ ਸਫਰ ਉਹ 700 ਮੀਲ ਦਾ ਸੀ 500 ਕਵਰ ਕਰ ਗਿਆ 200 ਅਜੇ ਕਰਦੇ ਲਾਗੇ ਰਹਿ ਗਿਆ ਸੀ ਕਰਨ ਵਾਲਾ ਵੱਡੀ ਜਿਹੜੀ ਸੀ ਉਹ ਲੋਡਡ ਸੀ ਬੇਕਅਪ ਹੋ ਕੇ ਰੱਖੇ ਜਾ ਟਕਰਾਈ ਟਕਰ ਆਉਂਦੇ ਆ ਸਾਰੀ ਜਿਹੜੀ ਆ ਸਾਰੀ ਜਿਹੜੀ ਟਰੈਲਰ ਸੀ ਉਹਨੂੰ ਅੱਗ ਲੱਗ ਗਿਆ ਕੰਟਰੋਲ ਜਿਹੜਾ ਮੌਕੇ ਤੇ ਹੋ ਨਹੀਂ ਸਕਿਆ ਤੇ ਸਾਰੀ ਗੱਡੀ ਝੁੱਲਸ ਗਈ ਉਹਨੂੰ ਡੈੱਡ ਬਾਡੀ ਦਾ ਅਜੇ ਕਨਫਰਮ ਨਹੀਂ ਹੋ ਰਿਹਾ ਬੱਚੀ ਆ ਜਾਂ ਨਹੀਂ ਬੱਚੀ ਕੋਈ ਇਨਫੋਰਮੇਸ਼ਨ ਨਹੀਂ ਆ ਰਹੀ ਸਹੀ ਅਸੀਂ ਜਾਵਾਂਗੇ ਜਾ ਕੇ ਪਤਾ ਕਰਾਂਗੇ ਉਸ ਦੇ ਹਿਸਾਬ ਨਾਲ ਜਿਹੜਾ ਅਸੀਂ ਬਲੱਡ ਬੋਡੀ ਨੂੰ ਇੱਧਰ ਲਿਆਵਾਂਗੇ ਫਮਲੇ ਚ ਉੱਤੇ ਸਿਰਫ ਉਹਦੀ ਘਰ ਵਾਲੀ ਆ ਜਾਂ ਉਹਦਾ ਬੇਟਾ ਸਵਾ ਕਸਾਲ ਦਾ ਵੀ ਚਾਹ ਸੀ ਇਹ ਮਰਦੂ ਦੇ ਆ ਕੇ ਹੋਣੇ ਪਰ ਮਾਣੋ ਵਿੱਚ ਬਹੁਤ ਚਾਹ ਸੀ ਇਹ ਜਦੋਂ ਪਿਛਲੇ ਸਾਲ ਆਇਆ ਇਤੋਂ ਡੇਢ ਸਾਲ ਹੋਇਆ ਏ ਸਾਇਸ ਦੇ ਸਾਰਿਆਂ ਨੂੰ ਮਿਲ ਕੇ ਗਿਆ ਏ ਤੇ ਬੱਚੇ ਦੀ ਜਿਹੜੀ ਸੀ ਉੱਤੇ ਇਹਨਾਂ ਨੇ ਆਇਆ ਇੱਕ ਮਹੀਨਾ ਪਹਿਲਾਂ ਜਨਮ ਦਿਨ ਤੇ ਪਾਰਟੀ ਰੈਸਟੋਰੈਂਟ ਚ ਕਰਕੇ ਬੜਾ ਖੁਸ਼ੀ ਬਕਾਇਦਾ ਆਪਣੀਆਂ ਆਯਾਦਾਂ ਖੇਲ ਲੀਆਂ ਛੱਡ ਗਿਆ ਇੱਥੇ ਇਹਨੇ ਦਸੰਬਰ ਦੇ ਵਿੱਚ ਆਉਣਾ ਸੀ ਜਨਵਰੀ ਇਹਨੇ ਰਹਿ ਕੇ ਇੱਥੇ ਉਹ ਲਿਖਿਆ ਸੀ ਕਿ ਸਾਰੇ ਸੱਜਣਾ ਬਿੱਤਰਾਂ ਨੂੰ ਬੁਲਾ ਕੇ ਤੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਾਂਗੇ ਇਹ ਨਾਲੇ ਸਾਰੇ ਭੈਣ ਭਰਾ ਇੱਥੇ ਮਿਲ ਜਾਣਗੇ ਕਿਉਂਕਿ ਉਹ ਸਾਡੇ ਪਰਿਵਾਰ ਦੇ ਵਿੱਚ ਪਹਿਲੀ ਕਿਲਕਾਰੀ ਬੇਟੇ ਨੇ ਅਕਾਲ ਸਿੰਘ ਨੇ ਮਾਰੀ ਕਿ ਸਾਡੇ ਪਰਿਵਾਰ ਦਾ ਇੱਕ ਪਹਿਲਾ ਸਾਡਾ ਪੁੱਤਰਾ ਸੀ ਵੱਡਾ ਇਹ ਸੀ ਇਹ ਨਹੀਂ ਆਪੜਿਆਂ ਨੂੰ ਖੁਸ਼ੀ ਆ ਸੀ ਕਿ ਮੈਂ ਪਿਓ ਬਣਿਆ ਸਾਨੂੰ ਇਹ ਸੀ ਕਿ ਅਸੀਂ ਦਾਦੇ ਬਣੇ ਤਤਨਿਕ ਪਰਮਾਤਮਾ ਨੂੰ ਇਹ ਮਨਜੂਰ ਸੀ ਬਾਅਦ ਦਾ ਪਤਾ ਲੱਗਾ ਗੱਲਬਾਤ ਹੋਈ ਲਾਸਟ ਟਾਈਮ ਤੁਹਾਡੀ ਕੋਲ ਗੱਲਬਾਤ ਹੋਈ ਸੀ ਹਾਂਜੀ ਹਾਂਜੀ ਮੇਰੀ ਕੱਲ੍ਹ ਕੱਲ੍ਹ ਹੋਈ ਸੀ ਤੇ ਚਾ ਗੱਡੀ ਚਲਾ ਰਿਹਾ ਸੀ ਚਲਦਾ ਚਲਦਾ ਜਾ ਰਿਹਾ ਸੀ ਕਿ ਮੇਰਾ ਜਿਹੜਾ ਵਾਪਸੀ ਦਾ ਲੋਡ ਆ ਇਹਨੇ ਉਥੋਂ ਜਿੱਥੋਂ ਚੱਲਿਆ ਏਡਿਲੇਂਡ ਤੋਂ ਉਥੋਂ ਨੇ ਲੋਡ ਮਿਲਿਆ ਨੇ ਰਸਤੇ 'ਚ ਲੋਡ ਇਹਨੇ ਚੱਕਿਆ ਏ ਚੀਕ ਨਾਲ ਸੀ ਗੱਲਬਾਤ ਕਰਦੇ ਤੇ ਪਰਿਵਾਰਕ ਗੱਲਾਂ ਚੱਲਦੇ ਰਹੀਆਂ ਸਾਡਾ ਗਰੁੱਪ ਜਾਂ ਬਣਿਆ ਪਰਿਵਾਰ ਦਾ ਸਾਰੇ ਚੋਂ ਬੱਚਿਆਂ ਦਾ ਹੀ ਪੰਜਾਂ ਦਾ ਗਰੁੱਪ ਇੱਕ ਦੇ ਵਿੱਚ ਸਾਰੇ ਜਿਹੜੇ ਇੱਕ ਦੂਜੇ ਨੂੰ ਹੱਸਾ ਮਜ਼ਾਕ ਠੱਠੇ ਕਰਦੇ ਰਹੇ ਇਹ ਤਾਂ ਪਤਾ ਨਹੀਂ ਸੀ ਕਿ ਮੇਰਾ ਕੱਲ ਦਿਨ ਮੈਂ ਤੁਹਾਨੂੰ ਵਖਾਈ ਨਹੀਂ ਦੇਣੀ ਬਿਲਕੁਲ ਸਵੇਰੇ ਕਿੰਦਾ ਬਤਾਲਾਂਗਾ ਸਵੇਰੇ ਅਸੀਂ ਤਾਂ ਤਿਆਰ ਹੋ ਰਹੇ ਸੀ ਡਿਊਟੀ ਦੇ ਤੇ ਕੁਦਰਤੀ ਲਾਈਵ ਪ੍ਰੋਗਰਾਮ ਇਹਨਾਂ ਦਾ ਸਾਡਾ ਆ ਰਿਹਾ ਸੀ ਇਕੱਠੇ ਹੋਏ ਸੀ ਬੱਚੇ ਤੇ ਇਹਨੂੰ ਸਗੋਂ ਐਡ ਕਰਨਾ ਸੀ ਤੇ ਅਸੀਂ ਜਲਦੀ ਜਲਦੀ ਇਲੈਕਸ਼ਨ ਕਰਕੇ ਅਸੀਂ ਜਿਦਾਂ ਕਿ ਬਚ ਲੋ ਇਲੈਕਸ਼ਨ ਡੂਟੀਆਂ ਵੰਡਣੀਆਂ ਐ ਤੇ ਸਾਰੇ ਐਡ ਹੋ ਗਏ ਫਿਰ ਟਾਈਮ ਲੱਗ ਜਾਂਦਾ 8:30 ਸਕੂਲ ਲੱਗਦਾ ਸੀ 8 ਵਜੇ ਜਿਹੜਾ ਐ ਅਸੀਂ ਲਾਈਵ ਜਦੋਂ ਇਹ ਹੋਇਆ ਤੇ ਉਦੋਂ ਚਿੰਤਿਆ ਤੇ ਪੁਲਿਸ ਦਾ ਉਤੋਂ ਪੁਲਿਸ ਸਟੇਸ਼ਨ ਦੇ ਉਤੋਂ ਫੋਨ ਆਇਆ ਇਹ ਇਸ ਟਰੱਕ ਨੰਬਰ ਦਾ ਜਿਹੜਾ ਐਕਸੀਡੈਂਟ ਹੋ ਗਿਆ ਤੇ ਇਸ ਭਗਵੰਤ ਸਿੰਘ ਨਾਮ ਦਾ ਜਿਹੜਾ ਵਿੱਚ ਡਰਾਈਵਰ ਸੀ ਉਹ ਨਹੀਂ ਰਿਹਾ ਮਾਫ ਉਹ ਆਪਣੇ ਬੱਚਿਆਂ ਨੂੰ ਇਦਾਂ ਵਿਦੇਸ਼ ਭੇਜਦੇ ਆ ਇਹ ਦੱਸਿਆ ਕਰਨਾ ਹੋ ਰਹੀ ਆ ਕਿ ਕਿਸ ਤਰੀਕੇ ਦੀ ਸੀ। ਸلسلਾ ਆਵੇ ਬੇਸ਼ੱਕ ਸਾਡੇ ਦਾਦਾ ਜੀ ਫ੍ਰੀडम फाइਟਰ ਹੋਏ ਆ। ਸੁਤੰਤਰਤਾ ਸੰਗਰਾਮ ਵਿੱਚ ਇਹ ਦੇਸ਼ ਨੂੰ ਆਜ਼ਾਦ ਕਰਾਇਆ ਏ। ਪਰ ਜਦੋਂ ਅਸੀਂ ਬਾਹਲੇ ਦੇਸ਼ਾਂ ਵਿੱਚ ਪ੍ਰਵੇਸ਼ ਕੀਤਾ ਕਿ ਚੰਗਾ ਸਿਸਟਮ ਉੱਥੇ ਆ। ਇੱਥੇ ਜੇ ਸਿਸਟਮ ਸੱਚੰਗਾ ਹੋਵੇ ਤਾਂ ਸਾਨੂੰ ਭੇਜਣ ਦੀ ਲੋੜ ਹੀ ਨਹੀਂ। ਇੱਥੇ ਭਾਵੇਂ ਅਕਾਲੀ ਆਵੇ, ਕਾਂਗਰਸ ਆਵੇ, ਕੋਈ ਸਰਕਾਰ ਆਵੇ। ਇੱਥੇ ਦਿੱਤ ਸਿਸਟਮ ਦਾ ਤੈਸ ਨੈਸ ਕਰਕੇ ਰੱਖਦਾ ਏ। ਦੁਖੀ ਹੋਏ ਪਏ ਜੇ ਇੱਥੇ ਰੁਜ਼ਗਾਰ ਮਿਲਦਾ ਹੋਵੇ ਤਾਂ ਘਾਟਾ ਕਾਦਾ ਏ। ਪਰ ਅਸੀਂ ਕਿਉਂ ਬੱਚੇ ਪ੍ਰਦੇਸਾਂ 'ਚ ਭੇਜੀਏ ਵਿਸ਼ਵਾਸ ਇਹ ਹੁੰਦਾ ਕਿ ਜ਼ਿਆਦਾਤਰ ਰੂਪ ਪਰਵਾਸ ਜਿਹੜੇ ਹੁੰਦੇ ਨੇ ਆਰਥਿਕ ਮੰਦਹਾਲੀ ਇਨਾਂ ਦੀ ਹੁੰਦੀ ਨੇ ਕਾਫੀ 弱 ਹੁੰਦੇ ਨੇ ਜਿਹੜਾ ਇਕਨੋਮੀਕਲੀ ਉਹ ਜਾਣਦੇ ਨੇ ਪਰ ਤੁਹਾਡਾ ਤੇ ਥੋੜਾ ਇਕਨੋਮੀਕਲੀ ਵੀ ਤੁਸੀਂ ਠੀਕ ਹੋਗੇ ਇਹ ਵੀ ਬੱਚੇ ਭੇਜੇ ਜਾਂਦੇ ਨੇ ਤੇ ਨਹੀਂ ਇਸ ਤਰ੍ਹਾਂ ਆ ਕਿ ਜੇ ਬੱਚੇ ਤੇ ਜੇ ਅਸੀਂ ਪਰਮਾਤਮਾ ਨੇ ਸਾਨੂੰ ਬਖਸ਼ਿਸ਼ ਕੀਤੀ ਆ ਤੇ ਉਹਨਾਂ ਦੇ ਵਾਸਤੇ ਰੁਜ਼ਗਾਰ ਤੇ ਚਾਹੀਦਾ ਆ ਕੱਲਾ ਜ਼ਮੀਨ ਜਾਇਦਾਦਾਂ ਨੂੰ ਵਾਸਤੇ ਨਹੀਂ ਇੰਨੀਆਂ ਪੜਾਈਆਂ ਕਰਦੇ ਹਰ ਇੱਕ ਬੰਦਾ ਚਾਹੁੰਦਾ ਹੈ ਕਿ ਮੈਂ ਸਰਕਾਰੀ ਰੁਜ਼ਗਾਰ ਤੇ ਆਵਾਂ ਇਹ ਸਰਕਾਰੀ ਰੁਜ਼ਗਾਰ ਜਿਹੜਾ ਇਹ ਮਿਲਣਾ ਇੰਪੋਸੀਬਲ ਹੈ ਜਿਹੜਾ ਜੇ ਅਸੀਂ ਇਹ ਤੇ ਬੱਚੇ ਨੂੰ ਕਿਸੇ ਅਫਸਰ ਹੀ ਰੈਂਕ ਜੀ ਭੇਜਦੇ ਆ ਪ੍ਰੈਸ਼ਰਾਈਜ਼ ਇੰਨਾ ਜ਼ਿਆਦਾ ਪ੍ਰੈਸ਼ਰ ਹੋਤੋਂ ਪੋਲੀਟੀਕਲੀ ਕਿ